ਇਹ ਦੇਖ ਰਹੇ ਹੋ ਤਸਵੀਰਾਂ, ਡਿਪਟੀ ਕਮਿਸ਼ਨਰ ਫਾਜ਼ਿਲਕਾ ਡਾ ਸੇਨੂੰ ਦੁੱਗਲ ਜੀ ਪਿੰਡ ਘੱਟਿਆਂਵਾਲੀ ਵਿੱਚ ਬਣ ਰਹੇ ਮੈਗਾ ਵਾਟਰ ਵਰਕਸ 205 ਪਿੰਡਾਂ ਲਈ ਪੀਣ ਵਾਲੇ ਪਾਣੀ ਦਾ ਅੱਜ ਨਿਰੀਖਣ ਕਰਨ ਵਾਸਤੇ ਪਹੁੰਚੇ। ਇਹ ਦੇਖ ਰਹੇ ਹੋ ਤਸਵੀਰਾਂ, 205 ਪਿੰਡਾਂ ਲਈ ਬਣ ਰਹੇ ਇਸ ਟਰੀਟਮੈਂਟ ਪਲਾਂਟ ਦਾ ਜਾਇਜ਼ਾ ਲੈਣ ਵਾਸਤੇ ਪਹੁੰਚੇ ਅੱਜ ਡਿਪਟੀ ਕਮਿਸ਼ਨਰ ਫਾਜ਼ਿਲਕਾ। ਉਹਨਾਂ ਦੇ ਨਾਲ ਕੰਪਨੀ ਦੇ ਇੰਜੀਨੀਅਰ ਜੋ ਉਹਨਾਂ ਨੂੰ ਜਾਣਕਾਰੀ ਦਿੰਦੇ ਹੋਏ। ਇਹ ਦੇਖੋ ਤਸਵੀਰਾਂ ਮੌਕੇ ਦੀਆਂ, ਜਿੱਥੇ ਡਿਪਟੀ ਕਮਿਸ਼ਨਰ ਫਾਜ਼ਿਲਕਾ ਅੱਜ ਘੱਟਿਆਂਵਾਲੀ ਬੋਦਲਾਂ ਦੇ ਵਿੱਚ ਬਣ ਰਹੇ ਇਸ ਵਾਟਰ ਟਰੀਟਮੈਂਟ ਪਲਾਂਟ ਦੇ ਵਿੱਚ ਜਾਇਜ਼ਾ ਲੈਣ।
कितनी देर से काम कर रहे हो यहाँ पे? 10 महीना हो गया। कितने लोग काम करते हो?
यहाँ तो आते जाते रहता है, 100-50।
कहाँ से हो तुम?
बिहार से।
बिहार से। गर्मी में पानी पूनी मिलता है ठंडा या पीने के लिए?
हाँ, मिलता है ना, आरओ का पानी आते रहता है।
आरओ का पानी आता है। बढ़िया है प्रोजेक्ट, जल्दी से खत्म कर दो।
कर देंगे, थोड़ा।
सेफ्टी
सेफ्टी तो है।
ग्लूकोज वगैरह भी दे रहे हैं। बच्चे आपस में बैठे।
चलो ठीक है, आपका
ਮੈਂ ਕਰਦਾ ਫੋਨ।
ਹੀਟ ਹੋ ਗਿਆ। रहना है, रहेंगे, काम करेंगे।
जी। कोई दिक्कत परेशानी किसी तरह की?
नहीं, कोई दिक्कत नहीं है, दिक्कत नहीं है।
ਤੇ ਉਹ ਅਸੀਂ ਪ੍ਰਾਈਵੇਟ ਲੈਂਡ ਇੱਥੇ ਲੈ ਰਹੇ ਹੈਗੇ ਆ 2 ਕਨਾਲ, ਤੇ ਉਹਦਾ ਮੰਤਰੀ ਸਾਹਿਬ ਨਾਲ ਸ਼ਾਇਦ ਕੱਲ੍ਹ ਨੂੰ ਮੀਟਿੰਗ ਹੈਗੀ ਮੰਤਰੀ ਸਾਹਿਬ ਦੀ, ਸੈਕਟਰੀ ਸਾਹਿਬ ਨਾਲ।
ਮਾਰਚ 2025।
इसमें ना मैम, मुझे एश्योरेंस दिया गया है कि अभी इंटेक की लैंड मिल जाएगी। प्रोजेक्ट के पहले इंटेक की लैंड थी हमारी, वो ना राजस्थान सरकार को दी, राजस्थान गवर्नमेंट को दी। बाद में उन्होंने मना कर दिया, अप्रूवल नहीं दिया।
ਪੰਜਾਬ ਸਰਕਾਰ ਵੱਲੋਂ ਸੀਐਮ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਥੇ ਜਿਹੜਾ ਘੱਟਿਆਂਵਾਲੀ ਬੋਦਲਾ ਸਾਡਾ ਸਰਫੇਸ ਵਾਟਰ ਪ੍ਰੋਜੈਕਟ ਲੱਗ ਰਿਹਾ ਹੈ, ਉਹਦਾ ਨਿਰੀਖਣ ਕਰਨ ਅੱਜ ਆਏ ਸੀ ਕਿ ਕਿੰਨਾ ਕੰਮ ਹੋ ਗਿਆ, ਕਿੰਨਾ ਰਹਿ ਗਿਆ। ਤਕਰੀਬਨ 44% ਕੰਮ ਕੰਪਲੀਟ ਹੋ ਗਿਆ ਹੈ ਔਰ ਇਹਨਾਂ ਨੇ ਸਾਨੂੰ ਆਸ ਦਵਾਈ ਹੈ ਕਿ ਇਹ 31 ਮਾਰਚ 2025 ਤੱਕ ਇਹ ਪ੍ਰੋਜੈਕਟ ਕੰਪਲੀਟ ਕਰ ਲੈਣਗੇ। ਇਸ ਪ੍ਰੋਜੈਕਟ ਦਾ ਖਰਚਾ 185 ਕਰੋੜ ਹੈ ਔਰ ਇਹਦੇ 'ਚ 101 ਟੈਂਕ ਜਿਹੜੇ ਇਹਨਾਂ ਨੇ ਆਈਡੈਂਟੀਫਾਈ ਕੀਤੇ, ਜਿਹੜੇ ਟੈਂਕ ਭਰੇ ਜਾਣਗੇ। 205 ਪਿੰਡਾਂ ਨੂੰ ਪੀਣ ਵਾਲਾ ਪਾਣੀ ਸਾਫ਼ ਮੁਹੱਈਆ ਕਰਾਇਆ ਜਾਏਗਾ।
34 MLD ਦਾ ਇਹ ਪਲਾਂਟ ਹੈ ਔਰ ਜਿਹਦੇ ਨਾਲ 2,35,000 ਦੇ ਕਰੀਬ ਆਬਾਦੀ ਨੂੰ ਇਹਦੇ ਪਾਣੀ ਦੇ ਆਉਣ ਨਾਲ ਫਰਕ ਪਏਗਾ। ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਸਰਫੇਸ ਵਾਟਰ ਪ੍ਰੋਜੈਕਟ ਹੈ, ਇਹਦੇ ਨਾਲ ਜਲਾਲਾਬਾਦ, ਫਾਜ਼ਿਲਕਾ ਅਤੇ ਅਰਨੀਵਾਲਾ ਦੇ ਜਿਹੜੇ ਪਿੰਡ ਹੈ, ਉਹਨਾਂ ਪਿੰਡਾਂ 'ਚ ਸਾਫ਼ ਪੀਣ ਵਾਲਾ ਪਾਣੀ ਮੁਹੱਈਆ ਕਰਾਇਆ ਜਾਏਗਾ। ਲਾਰਸਨ ਐਂਡ ਟੂਬਰੋ ਵੱਲੋਂ ਇਹ ਪ੍ਰੋਜੈਕਟ ਲਗਾਇਆ ਜਾ ਰਿਹਾ ਹੈ ਤੇ ਅਸੀਂ ਇਹਨਾਂ ਨਾਲ ਇਹ ਮੀਟਿੰਗ ਕੀਤੀ ਸੀ ਕਿ ਕਿਸੇ ਵੀ ਤਰ੍ਹਾਂ ਦੀ ਜੇ ਇਹਨਾਂ ਨੂੰ ਕੋਈ ਪ੍ਰੋਬਲਮ ਆ ਰਹੀ ਹੈ, ਅਸੀਂ ਬਾਕੀ ਮਹਿਕਮਿਆਂ ਤੋਂ ਅਸੀਂ ਸੌਰਟ ਆਊਟ ਕਰਾ ਕੇ ਦੇਵਾਂਗੇ, ਤਾਂ ਕਿ ਜਲਦੀ ਜਲਦ ਤੋਂ ਜਲਦ ਜਦ ਇਹਨਾਂ ਪਿੰਡਾਂ 'ਚ ਸਾਫ਼ ਪੀਣ ਵਾਲਾ ਪਾਣੀ ਮੁਹੱਈਆ ਕਰਾਇਆ ਜਾ ਸਕੇ।